Yeah, I call again later. Yeah, all good. Thank you.
ਤੈਨੂੰ ਛੋਟੇ ਇੰਗਲਿਸ਼ ਆਉਂਦੀ ਹੈ?
ਹਾਂਜੀ ਹਾਂਜੀ, ਕੀ ਗੱਲ ਹੋ ਗਈ?
ਕੀ ਤੈਨੂੰ ਇਹਦਾ ਅਰਥ ਪਤਾ ਹੈ, "I will call again later"?
ਹਾਂਜੀ, ਮੈਨੂੰ ਪਤਾ ਹੈ। ਇਹਦਾ ਮਤਲਬ ਹੁੰਦਾ ਹੈ ਵੀ ਮੈਂ ਤੈਨੂੰ ਰੁਕ ਕੇ ਦੁਬਾਰੇ ਕਾਲ ਕਰਦਾ।
ਛੋਟੇ, ਜੇ ਤੈਨੂੰ ਇੰਨੀ ਇੰਗਲਿਸ਼ ਆਉਂਦੀ ਹੈ, ਫਿਰ ਤਾਂ ਤੂੰ ਪੜ੍ਹਿਆ ਲਿਖਿਆ ਹੋਵੇਂਗਾ।
ਹਾਂਜੀ ਬਾਈ, ਮੈਂ ਬਹੁਤ ਪੜ੍ਹਿਆ ਲਿਖਿਆ, ਮੈਂ ਡਿਪਲੋਮਾ ਕਰਿਆ ਹੋਇਆ ਹੈਗਾ, ਮੈਂ ਇੱਕ ਸਾਫਟਵੇਅਰ ਇੰਜੀਨੀਅਰ ਹਾਂ।
ਜੇ ਤੂੰ ਇੰਨਾ ਪੜ੍ਹਿਆ ਲਿਖਿਆ ਹੈ, ਤਾਂ ਫਿਰ ਇੱਥੇ ਬਾਹਰ ਅੱਗੇ ਸਕਿਉਰਟੀ ਗਾਰਡ ਕਿਉਂ ਲੱਗੇ ਹੈ?
ਬਾਈ ਜੀ, ਗੱਲ ਪਤਾ ਕੀ ਸੀਗੀ, ਮੈਂ ਜਿਹੜੀ ਕੰਪਨੀ 'ਚ ਕੰਮ ਕਰਦਾ ਸੀਗਾ, ਮੈਂ ਉਹਨਾਂ ਨੂੰ ਬਹੁਤ ਵਧੀਆ ਕੰਮ ਕਰਕੇ ਦਿੰਦਾ ਸੀਗਾ, ਪਰ ਕੀ ਅਚਾਨਕ ਉਹਨਾਂ ਦੀ ਜਿਹੜੀ ਕੰਪਨੀ ਹੈ ਉਹ ਲੋਸ 'ਚ ਜਾਣ ਲੱਗ ਗਈ, ਉਹਨਾਂ ਨੂੰ ਘਾਟਾ ਪੈਣ ਲੱਗ ਗਿਆ। ਉਹਨਾਂ ਨੇ ਹੌਲੀ ਹੌਲੀ ਕਰਕੇ ਸਾਰੇ ਇੰਪਲਾਈ ਹਟਾ ਤੇ, ਤਾਂ ਕਰਕੇ ਮੇਰੀ ਨੌਕਰੀ ਚਲੀ ਗਈ। ਮੈਂ ਹੋਰ ਨੌਕਰੀ ਦੀ ਤਲਾਸ਼ 'ਚ ਸੀਗਾ, ਪਰ ਮੈਨੂੰ ਹਜੇ ਕੋਈ ਨੌਕਰੀ ਮਿਲੀ ਨਹੀਂ ਸੀ। ਇਹ ਤੋਂ ਪਹਿਲਾਂ ਮੈਨੂੰ ਕੋਈ ਨੌਕਰੀ ਮਿਲਦੀ ਤਾਂ ਮੇਰੇ ਬਾਪੂ ਦੇ ਸੱਟ ਵੱਜ ਗਈ। ਮੇਰਾ ਬਾਪੂ ਇੱਥੇ ਇੱਕ ਸਕਿਉਰਟੀ ਗਾਰਡ ਸੀਗਾ, ਤਾਂ ਕਰਕੇ ਉਹ ਤਾਂ ਹੁਣ ਮੰਜੇ ਤੇ ਪਏ ਸੀਗੇ, ਉਹਨਾਂ ਕੋਲ ਪੈਸੇ ਹੈ ਨਹੀਂ ਸੀਗੇ, ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀਗਾ। ਤੇ ਤਾਂ ਮੈਂ ਕਿਹਾ ਵੀ ਚਲੋ ਜਿੰਨਾ ਚਿਰ ਮੈਨੂੰ ਕੋਈ ਨੌਕਰੀ ਨਹੀਂ ਮਿਲਦੀ ਤਾਂ ਮੈਂ ਓਨਾ ਚਿਰ ਬਾਪੂ ਦੀ ਜੌਬ ਤੇ ਆਉਣਾ ਬਾਈ ਹੁਣ ਇੱਥੇ।
ਅੱਛਾ, ਤੂੰ ਆਪਦੀ ਡੈਡੀ ਦੀ ਥਾਂ ਤੇ ਜੌਬ ਕਰਦਾ ਹੈ?
ਹਾਂਜੀ ਸਰ, ਅਸਲ 'ਚ ਗੱਲ ਪਤਾ ਕੀ ਹੈ, ਜਿਹੜੀਆਂ ਸਾਡੀਆਂ ਮਿਡਲ ਕਲਾਸ ਫੈਮਲੀਆਂ ਹੁੰਦੀਆਂ, ਉਹਨਾਂ ਦਾ ਗੁਜ਼ਾਰਾ ਇਸੇ ਤਨਖਾਹ ਨਾਲ ਹੀ ਚੱਲਦਾ ਹੁੰਦਾ। ਜੇ ਹੁਣ ਮੰਨ ਲਓ ਆਮਦਨ ਰੁਕ ਜਾਂਦੀ ਤਾਂ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲਣਾ ਸੀ, ਰੋਟੀ ਨਹੀਂ ਪੱਕਣੀ ਸੀਗੀ। ਤਾਂ ਕਰਕੇ ਮੈਂ ਕਿਹਾ ਵੀ ਕਿਉਂ ਨਾ ਆਪਾਂ ਸਕਿਉਰਟੀ ਗਾਰਡ ਦੀ ਜੌਬ ਕਰ ਲਈਏ, ਨਾਲੇ ਤਾਂ ਪਾਪਾ ਦੀ ਨੌਕਰੀ ਬਚ ਰਹੂਗੀ ਤੇ ਨਾਲੇ ਆਪਣੇ ਘਰ ਦਾ ਗੁਜ਼ਾਰਾ ਚੱਲੀ ਜਾਊਗਾ। ਹੁਣ ਦੇਖੋ, ਪਾਪਾ ਤਾਂ ਬੈੱਡ ਰੈਸਟ ਤੇ ਨੇ, ਉਹਨਾਂ ਨੂੰ ਤਾਂ ਹੁਣ ਇੱਕ ਮਹੀਨਾ ਕੋਈ ਕੰਮ ਨਹੀਂ ਕਰਨਾ ਉਹਨਾਂ ਨੇ, ਉਹਨਾਂ ਨੇ ਤਾਂ ਰੈਸਟ ਹੀ ਕਰਨੀ ਹੈ ਇਕੱਲੀ। ਤਾਂ ਕਰਕੇ ਮੈਂ ਉਹਨਾਂ ਦੀ ਥਾਂ 'ਤੇ ਇੱਥੇ ਆ ਕੇ ਸਕਿਉਰਟੀ ਗਾਰਡ ਦੀ ਨੌਕਰੀ ਕਰ ਲੈਂਦਾ, ਨਾਲੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ।
ਚੱਲ ਠੀਕ ਹੈ, ਤੂੰ ਉਹਨਾਂ ਦੀ ਥਾਂ ਤੇ ਕੰਮ ਕਰੀ ਜਾਂਦਾ, ਪਰ ਤੈਨੂੰ ਬੁਰਾ ਨਹੀਂ ਲੱਗਦਾ? ਤੂੰ ਹੈਗਾ ਤਾਂ ਸਾਫਟਵੇਅਰ ਇੰਜੀਨੀਅਰ ਤੇ ਕਰੀ ਤੂੰ ਸਕਿਉਰਟੀ ਗਾਰਡ ਦੀ ਨੌਕਰੀ ਜਾਂਦਾ, ਪਰ ਤੈਨੂੰ ਫੀਲ ਤਾਂ ਜ਼ਰੂਰ ਹੁੰਦਾ ਹੋਊਗਾ।
ਨਹੀਂ ਨਹੀਂ ਜੀ, ਮੈਨੂੰ ਕੋਈ ਬੁਰਾ ਨਹੀਂ ਲੱਗਦਾ, ਮੈਨੂੰ ਕੋਈ ਫੀਲ ਨਹੀਂ ਆਉਂਦਾ, ਕਿਉਂਕਿ ਦੇਖੋ ਜੀ, ਮੈਂ ਜਦੋਂ ਨਿੱਕਾ ਸੀਗਾ, ਮੇਰੇ ਪਾਪਾ ਸਕਿਉਰਟੀ ਗਾਰਡ ਦੀ ਉਦੋਂ ਦੀ ਜੌਬ ਕਰਦੇ ਆ। ਉਹਨਾਂ ਨੇ ਇਹ ਸਕਿਉਰਟੀ ਗਾਰਡ ਦੀ ਜੌਬ ਕਰਕੇ ਮੈਨੂੰ ਇੰਨਾ ਪੜ੍ਹਾਇਆ ਲਿਖਾਇਆ। ਜੇ ਮੈਂ ਅੱਜ ਸਾਫਟਵੇਅਰ ਇੰਜੀਨੀਅਰ ਬਣਿਆ ਤਾਂ ਇਹ ਸਕਿਉਰਟੀ ਗਾਰਡ ਦੀ ਜੌਬ ਕਰਕੇ ਬਣਿਆ ਜੀ। ਫਿਰ ਮੈਨੂੰ ਕਿਵੇਂ ਫੀਲ ਹੋਊਗਾ ਜੀ? ਦੇਖੋ ਜੀ, ਜੇ ਮੈਂ ਇੱਥੇ ਸਕਿਉਰਟੀ ਗਾਰਡ ਦੀ ਜੌਬ ਨਾ ਕਰਦਾ ਤਾਂ ਪਾਪਾ ਦੀ ਵੀ ਨੌਕਰੀ ਚਲੀ ਜਾਣੀ ਸੀ, ਮੇਰੀ ਤਾਂ ਪਹਿਲਾਂ ਤੋਂ ਗਈ ਗਈ ਹੈ। ਸਮਾਂ ਦੀ ਮੈਨੂੰ ਤਾਂ ਮਾਣ ਮਹਿਸੂਸ ਹੁੰਦਾ ਵੀ ਮੈਂ ਮੇਰੇ ਪਾਪਾ ਦੀ ਜਗ੍ਹਾ ਤੇ ਕੰਮ ਕਰ ਰਿਹਾ।
ਤੂੰ ਸਕਿਉਰਟੀ ਗਾਰਡ ਦੀ ਜੌਬ ਤਾਂ ਇੱਥੇ ਕਰੀ ਜਾਂਦਾ, ਪਰ ਤੈਨੂੰ ਐਂ ਪਤਾ ਹੈ ਵੀ ਇਹ ਕੰਪਨੀ ਹੈ ਕਾਹਦੀ?
ਨਹੀਂ ਨਹੀਂ ਸਰ, ਮੈਨੂੰ ਨਹੀਂ ਪਤਾ ਵੀ ਇਹ ਕਾਸ ਦੀ ਕੰਪਨੀ ਹੈ। ਮੈਂ ਤਾਂ ਸਿਰਫ ਇੱਥੇ ਸਕਿਉਰਟੀ ਗਾਰਡ ਦੀ ਜੌਬ ਕਰ ਰਿਹਾ, ਉਹ ਵੀ ਪਾਪਾ ਦੀ।
ਅੱਛਾ, ਜੇ ਤੈਨੂੰ ਨਹੀਂ ਪਤਾ ਤਾਂ ਤੈਨੂੰ ਮੈਂ ਦੱਸ ਦਿੰਨਾ, ਇਹ ਟੈਕ ਕੰਪਨੀ ਹੈ।
ਹਾਂ, ਸੱਚੀ ਬਾਈ ਯਾਰ? ਫੇਰ ਤਾਂ ਯਾਰ ਇਹ ਮੇਰੇ ਕੰਮ ਦੀ ਚੀਜ਼ ਆ। ਮੈਂ ਇੱਕ ਸਾਫਟਵੇਅਰ ਇੰਜੀਨੀਅਰ ਹਾਂ ਤੇ ਇਹਨਾਂ ਨੂੰ ਚਾਹੀਦਾ ਹੋਣਾ।
ਤਾਂ ਹੀ ਤਾਂ ਮੈਂ ਤੈਨੂੰ ਦੱਸਿਆ ਵੀ ਇਹ ਟੈਕ ਕੰਪਨੀ ਹੈ। ਤੇਰੇ ਲਈ ਖੁਸ਼ਖਬਰੀ ਹੈ, ਇੱਥੇ ਸਾਫਟਵੇਅਰ ਇੰਜੀਨੀਅਰ ਦੀ ਪੋਸਟ ਖਾਲੀ ਹੈ। ਜੇ ਤੂੰ ਇੱਥੇ ਜੌਬ ਕਰਨੀ ਹੈ ਤਾਂ ਕੱਲ ਨੂੰ ਆ ਕੇ ਇੱਥੇ ਇੰਟਰਵਿਊ ਦੇ ਜੀਂ ਤੇ ਸਾਰੇ ਡਾਕੂਮੈਂਟ ਨਾਲ ਲੈ ਕੇ ਆਈਂ।
ਕੋਈ ਗੱਲ ਨਹੀਂ ਸਰ, ਮੈਂ ਸਾਰੇ ਡਾਕੂਮੈਂਟ ਲੈ ਆਊਂਗਾ। ਇਹ ਤਾਂ ਤੁਸੀਂ ਬਹੁਤ ਵਧੀਆ ਹੈ ਜਿਹੜਾ ਤੁਸੀਂ ਮੈਨੂੰ ਇੱਥੇ ਆਉਣ ਲਈ ਕਹਿ ਤਾ ਅਤੇ ਮੈਨੂੰ ਇਹ ਦੱਸਤਾ ਵੀ ਇਹ ਕਾਹਦੀ ਕੰਪਨੀ ਹੈ। ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਕਾਹਦੀ ਕੰਪਨੀ ਹੈ। ਮੈਂ ਇੱਥੇ ਰੋਜ਼ ਸਕਿਉਰਟੀ ਗਾਰਡ ਦੀ ਜੋਬ ਕਰਕੇ ਵਾਪਸ ਚਲਾ ਜਾਂਦਾ ਸੀਗਾ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਗੱਲ ਨਹੀਂ ਬੇਟਾ, ਜੇ ਤੂੰ ਐਲੀਜੀਬਲ ਹੋਇਆ ਤਾਂ ਤੈਨੂੰ ਅਸੀਂ ਹਾਇਰ ਕਰ ਲਾਂਗੇ।
ਫਿਰ ਤਾਂ ਜੀ ਬਹੁਤ ਚੰਗੀ ਗੱਲ ਹੋਊਗੀ ਜੇ ਤੁਸੀਂ ਮੈਨੂੰ ਇੱਥੇ ਜੋਬ ਦਵਾ ਦਿਓ।
ਇੱਕ ਚੰਗੀ ਕੰਪਨੀ ਨੂੰ ਕੀ ਚਾਹੀਦਾ ਹੁੰਦਾ ਹੈ? ਇੱਕ ਚੰਗਾ EMPLOYE, ਜਿਹਦੇ ਕੋਲੇ ਗੁੱਡ ਮੈਨਰ ਹੋਣ ਤੇ ਗੁੱਡ ਕੁਆਲੀਫਿਕੇਸ਼ਨ ਹੋਵੇ। ਤੇਰੇ ਕੋਲੇ ਤਾਂ ਉਹ ਦੋਨੇ ਨੇ, ਤੂੰ ਇੱਕ ਚੰਗਾ EMPLOYE ਹੋ ਸਕਦਾ।
ਬਹੁਤ ਬਹੁਤ ਧੰਨਵਾਦ ਜੀ।
ਚੱਲ ਤੂੰ ਐਂ ਦੱਸ ਵੀ ਸੈਲਰੀ ਕਿੰਨੀ ਲਵੇਂਗਾ?
ਦੇਖੋ ਜੀ, ਤੁਸੀਂ ਮੈਨੂੰ ਜੋਬ ਦੇ ਦਿੱਤੀ, ਮੇਰੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਹੈ। ਕੋਈ ਗੱਲ ਨਹੀਂ ਜੀ, ਸੈਲਰੀ ਚਾਹੇ ਮੈਨੂੰ ਘੱਟ ਦੇ ਦਿਓ, ਬਸ ਤੁਸੀਂ ਮੈਨੂੰ ਜੋਬ ਦਵਾ ਦਿਓ ਇੱਕ ਬਸ।
ਕੋਈ ਗੱਲ ਨਹੀਂ, ਤੂੰ ਕੱਲ੍ਹ ਨੂੰ ਆਈਂ, ਅਸੀਂ ਸਾਰੇ ਡਿਸਕਸ ਕਰਕੇ ਤੈਨੂੰ ਜੌਬ ਦੇ ਦਿਆਂਗੇ।
ਠੀਕ ਹੈ ਜੀ, ਧੰਨਵਾਦ ਜੀ। ਵਾਹ ਓਏ ਰੱਬਾ, ਬੜਾ ਚੰਗਾ ਇਨਸਾਨ ਮਿਲਿਆ ਯਾਰ, ਜਿਹੜਾ ਆਪਣੇ ਬਾਰੇ ਵੀ ਇੰਨਾ ਸੋਚਦਾ। ਨਹੀਂ, ਅੱਜ ਕੱਲ੍ਹ ਤਾਂ ਕੋਈ ਕਿਸੇ ਬਾਰੇ ਵੀ ਨਹੀਂ ਸੋਚਦਾ ਯਾਰ ਇੰਨਾ। ਇੱਕ ਅਣਜਾਣ ਬੰਦੇ ਦੀ ਇੰਨੀ ਸਹਾਇਤਾ ਕਰ ਰਿਹਾ। ਰੱਬਾ, ਤੇਰੇ ਰੰਗ ਹੈ।